ਹੋਲੀ ਦੇਖੋ ਦੇਖੀ ਮਨਾਉਂਦੇ ਨੇ। ਇਹਦੇ ਮਹੱਤਵ ਦੇ ਬਾਰੇ ਜਾਂ ਇਹ ਕਿੱਥੋਂ ਸ਼ੁਰੂ ਹੋਇਆ ਤਿਉਹਾਰ, ਇਹਦੇ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਜੇ ਅਸੀਂ ਕੁਦਰਤੀ ਤੌਰ 'ਤੇ ਦੇਖੀਏ ਤਾਂ ਸਾਡੇ ਮੌਸਮ ਜਿਸ ਤਰ੍ਹਾਂ ਬਦਲਦੇ ਨੇ, ਇੱਕ ਤਰੀਕੇ ਦੇ ਨਾਲ ਸ਼ੁਰੂ ਦੇ ਵਿੱਚ ਸਾਡੇ ਜਿਹੜੇ ਪੁਰਖੇ ਨੇ, ਇਹਨੂੰ ਪਹਿਲਾਂ ਇੱਕ ਮੌਸਮੀ ਤਿਉਹਾਰ ਦੇ ਤੌਰ 'ਤੇ ਮਨਾਉਂਦੇ ਸੀ। ਹੋਲੀ ਦਾ ਸੰਬੰਧ ਬਸੰਤ ਦੇ ਨਾਲ ਹੈ। ਫੱਗਣ ਦੀ ਜਿਹੜੀ ਆਖਰੀ, ਆਪਾਂ ਕਹੀਏ ਕਿ ਪੂਰਨਮਾਸ਼ੀ ਤੋਂ ਬਾਅਦ ਹੋਲੀ ਸ਼ੁਰੂ ਹੁੰਦੀ ਹੈ। ਬਸੰਤ ਖੁਸ਼ੀ ਦਾ, ਖੇੜਿਆਂ ਦਾ, ਕਿ ਜ਼ਿੰਦਗੀ ਦੇ ਵਿੱਚ ਮਨੁੱਖ ਦੇ ਵੱਖ-ਵੱਖ ਰੰਗ ਖਿੜਨ। ਇਹਦੇ ਦੌਰਾਨ ਜਿਹੜੇ ਚਿੰਨ੍ਹ ਨੇ ਸਾਡੇ ਜ਼ਿੰਦਗੀ ਦੇ, ਇਹ ਕਿਸ ਤਰ੍ਹਾਂ ਪਰਿਵਰਤਿਤ ਹੁੰਦੇ ਨੇ। ਜਿਵੇਂ ਅਸੀਂ ਇਹ ਗੱਲ ਜਾਣਦੇ ਹਾਂ ਕਿ ਅਗਨੀ ਜਾਂ ਜੋਤ, ਅੱਗ, ਫਾਇਰ ਧਰਮਾਂ ਦੇ ਵਿੱਚ।